ਜਸਵਿੰਦਰ ਭੱਲਾ ਜੀ ਦੇ ਆਖਰੀ ਪਲ। ਤੁਸੀਂ ਵੀਡੀਓ ਦੇਖ ਰਹੇ ਹੋ ਉਹਨਾਂ ਦੀ ਹਸਪੀਟਲ ਦੇ ਵਿੱਚ, ਜੋ ਕਿ ਬਹੁਤ ਹੀ ਵਾਇਰਲ ਹੋ ਰਹੀ ਸੀ। ਇਹ ਕਲਿੱਪ ਇਸ ਕਰਕੇ ਵਾਇਰਲ ਹੋਇਆ ਕਿਉਂਕਿ ਜ਼ਿੰਦਗੀ ਦੇ ਵਿੱਚ ਜਸਵਿੰਦਰ ਭੱਲਾ ਜੀ ਨੇ ਸਾਰਿਆਂ ਨੂੰ ਹਸਾਇਆ, ਲੇਕਿਨ ਇਹ ਕਲਿੱਪ ਜਿਹੜਾ ਹੈ ਉਹਨਾਂ ਦਾ ਦਰਦ ਬਿਆਨ ਕਰ ਰਿਹਾ ਹੈ। ਪੰਜਾਬੀ ਫਿਲਮ ਇੰਡਸਟਰੀ ਲਈ ਇੱਕ ਵੱਡੀ ਦੁਖਦ ਖਬਰ, ਮਸ਼ਹੂਰ ਅਦਾਕਾਰ ਕਮੇਡੀਅਨ ਜਸਵਿੰਦਰ ਭੱਲਾ ਜੀ ਹੁਣ ਸਾਡੇ ਵਿੱਚ ਨਹੀਂ ਰਹੇ। ਉਹਨਾਂ ਦਾ 22 ਅਗਸਤ 2025 ਨੂੰ ਸਵੇਰੇ ਲਗਭਗ 4:30 ਵਜੇ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦੇਹਾਂਤ ਹੋ ਗਿਆ, ਜੋ ਕਿ Punjab ਦੀ ਬਾਲੀਵੁੱਡ ਇੰਡਸਟਰੀ ਤੇ ਬਾਲੀਵੁੱਡ ਇੰਡਸਟਰੀ ਨੂੰ ਬਹੁਤ ਹੀ ਵੱਡਾ ਘਾਟਾ ਪਿਆ। ਭੱਲਾ ਸਾਹਿਬ ਨੂੰ 20 ਅਗਸਤ ਦੀ ਸ਼ਾਮ ਨੂੰ ਬ੍ਰੇਨ ਸਟ੍ਰੋਕ ਆਇਆ ਸੀ। ਉਹਨਾਂ ਨੂੰ ਤੁਰੰਤ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਵੈਂਟੀਲੇਟਰ ਤੇ ਰੱਖ ਕੇ ਪੂਰੀ ਕੋਸ਼ਿਸ਼ ਕੀਤੀ, ਪਰ ਜ਼ਿੰਦਗੀ ਦੀ ਜੰਗ ਉਹ ਜਿੱਤ ਨਹੀਂ ਸਕੇ। ਉਹਨਾਂ ਦਾ ਪਰਿਵਾਰ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਹੌਸਲਾ ਵਧਾ ਰਿਹਾ ਹੈ, ਲੇਕਿਨ ਜਸਵਿੰਦਰ ਭੱਲਾ ਆਪ ਖੁਦ ਹਤਾਸ਼ ਬੈਠੇ ਹਨ। ਸ਼ਾਇਦ ਉਹਨਾਂ ਨੂੰ ਪਤਾ ਹੋਵੇ ਕਿ ਹੁਣ ਬਹੁਤਾ ਦੇਰ ਨਹੀਂ। 65 ਸਾਲਾ ਜਸਵਿੰਦਰ ਭੱਲਾ 4 ਮਈ 1960 ਨੂੰ ਲੁਧਿਆਣਾ ਦੇ ਦੋਰਾਹਾ ਵਿੱਚ ਜੰਮੇ ਸਨ। ਉਹਨਾਂ ਨੇ ਆਪਣੇ ਕਲਾ ਜੀਵਨ ਦੀ ਸ਼ੁਰੂਆਤ ਛਣਕਾਟਾ ਤੋਂ ਕੀਤੀ। ਬਾਅਦ ਵਿੱਚ ਮਾਹੌਲ ਠੀਕ ਹੈ, ਫਿਰ ਕੈਰੀ ਔਨ ਜੱਟਾ, ਜੱਟ ਐਂਡ ਜੂਲੀਅਟ ਵਰਗੀਆਂ ਕਈ ਸੁਪਰ ਹਿੱਟ ਫਿਲਮਾਂ ਨਾਲ ਦਰਸ਼ਕਾਂ ਦੇ ਦਿਲ ਜਿੱਤ ਲਏ। ਕਹਿੰਦੇ ਨੇ ਉਹ ਫਿਲਮ ਅਧੂਰੀ ਹੋ ਜਾਂਦੀ ਸੀ ਜਿਸ ਵਿੱਚ ਜਸਵਿੰਦਰ ਭੱਲਾ ਨਹੀਂ ਹੁੰਦੇ ਸਨ। ਅਦਾਕਾਰੀ ਤੋਂ ਇਲਾਵਾ ਭੱਲਾ ਸਾਹਿਬ ਇੱਕ ਆਧਿਆਤਮਿਕ ਵਿਅਕਤੀ ਸਨ। ਉਹ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿੱਚ ਪ੍ਰੋਫੈਸਰ ਰਹੇ ਅਤੇ 2020 ਵਿੱਚ ਉੱਥੋਂ ਰਿਟਾਇਰ ਹੋ ਗਏ। ਉਹਨਾਂ ਦਾ ਅੰਤਿਮ ਸੰਸਕਾਰ ਅੱਜ 23 ਅਗਸਤ ਨੂੰ ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ ਵਿਖੇ ਕੀਤਾ ਜਾਵੇਗਾ, ਜਿੱਥੇ ਪਰਿਵਾਰ, ਦੋਸਤਾਂ ਅਤੇ ਹਜ਼ਾਰਾਂ ਚਾਹੁਣ ਵਾਲਿਆਂ ਦਾ ਇਕੱਠ ਦੇਖੋਗੇ ਤੇ ਨਮ ਅੱਖਾਂ ਨਾਲ ਵਿਦਾਇਗੀ ਵੀ ਦੇਖੋਗੇ। ਜਸਵਿੰਦਰ ਭੱਲਾ ਸਿਰਫ ਇੱਕ ਅਦਾਕਾਰ ਨਹੀਂ, ਸਗੋਂ ਇੱਕ ਪੰਜਾਬੀ ਸੱਭਿਆਚਾਰ ਤੇ ਵਿਰਾਸਤ ਦਾ ਇੱਕ ਅਟੁੱਟ ਹਿੱਸਾ ਹਨ। ਉਹਨਾਂ ਦੀਆਂ ਯਾਦਾਂ ਤੇ ਕਲਾ ਸਾਡੀ ਪੀੜ੍ਹੀਆਂ ਤੱਕ ਜ਼ਿੰਦਾ ਰਹਿਣਗੀਆਂ, ਜ਼ਿੰਦਾ ਰਹਿਣਗੀਆਂ। ਅਲਵਿਦਾ ਜਸਵਿੰਦਰ ਭੱਲਾ।
ਰੱਬ ਵਰਗੇ ਸਰੋਤਿਆਂ ਨੂੰ ਤੇ ਦਰਸ਼ਕਾਂ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਣੀ ਐਸ ਕਲਾਸ ਮਰਸਡੀ ਉਸ ਸ਼ਖਸ ਨੂੰ ਗਿਫਟ ਕਰਨ ਲੱਗਿਆ ਜਿਹਨੇ ਸੁਪਰ ਡੁਪਰ ਹਿੱਟ ਪੰਜਾਬੀ ਇੰਡਸਟਰੀ ਨੂੰ ਫਿਲਮਾਂ ਦਿੱਤੀਆਂ। ਕੈਰੀ ਔਨ ਜੱਟਾ 1, 2, ਹੁਣ 3 ਆ ਰਹੀ ਆ। ਫੇਰ ਲੱਕੀ ਦੀ ਅਨਲੱਕੀ ਸਟੋਰੀ, ਵੇਖ ਬਰਾਤਾਂ ਚੱਲੀਆਂ, ਜਿੰਨੇ ਜੰਮੇ ਸਾਰੇ ਨਿਕੰਮੇ, ਮਿਸਟਰ ਐਂਡ ਮਿਸਟਰ 420 1, 420 2, ਹੁਣ 420 3 ਦੀ ਤਿਆਰੀ ਚੱਲ ਰਹੀ ਆ। ਸੋ ਮੈਂ ਖੁਸ਼ ਹੋ ਕੇ ਹਾਜ਼ਰ ਨਾਜ਼ਰ ਮੰਨ ਕੇ ਸਾਰਿਆਂ ਨੂੰ ਆਪਣੀ ਇਹ ਕਾਰ ਆਪਣੇ ਛੋਟੇ ਵੀਰ ਨਰੇਸ਼ ਕਥੂਰੀਆ ਨੂੰ ਗਿਫਟ ਕਰਨ ਲੱਗਿਆ। ਲੈ ਫੜਾ ਚਾਬੀ।
ਭਾਜੀ, ਹਲੇ ਵੀਡੀਓ ਕੱਟਿਆ ਨਹੀਂ, ਬਣੀ ਜਾਂਦਾ।
ਤਾੜੀਆਂ ਮਾਰ ਦਿੱਤਾ।